ਪੰਜਾਬ ਵਿਧਾਨ ਸਭਾ ਦੇ ਸਾਬਕਾ ਡਿਪਟੀ ਸਪੀਕਰ ਅਤੇ ਕਾਂਗਰਸ ਦੇ ਸੀਨੀਅਰ ਲੀਡਰ ਨੂੰ ਆਮ ਆਦਮੀ ਪਾਰਟੀ ਵੱਲੋਂ ਅੰਮ੍ਰਿਤਸਰ ਦੇ ਕੇਂਦਰੀ ਹਲਕੇ ਤੋਂ ਉਮੀਦਵਾਰ ਐਲਾਨ ਦਿੱਤਾ ਗਿਆ। ਮੇਰੇ ਨਾਲ ਇਸ ਵੇਲੇ ਪ੍ਰੋਫੈਸਰ ਦਰਬਾਰੀ ਲਾਲ ਨੇ। ਸਭ ਤੋਂ ਪਹਿਲਾਂ ਸਰ, ਇਹ ਵੱਡਾ ਸਿਆਸੀ ਸਫ਼ਰ ਹੈ ਤੁਹਾਡਾ, ਪਹਿਲਾਂ ਕਾਂਗਰਸ, ਫਿਰ ਬੀਜੇਪੀ ਅਤੇ ਹੁਣ ਆਮ ਆਦਮੀ ਪਾਰਟੀ, ਕੀ ਕਹੋਗੇ ਇਸ ਬਾਰੇ?
ਮੈਂ ਸਮਝਣਾ ਕਿ ਪੰਜਾਬ ਦੀ ਬਿਹਤਰੀ ਵਾਸਤੇ ਮੈਂ ਇਹ ਕਦਮ ਚੁੱਕਿਆ ਤਾਂ ਕਿ ਪ੍ਰਸ਼ਾਸਨਿਕ ਸੁਧਾਰ ਕੀਤੇ ਜਾਣ, ਆਮ ਜਨਤਾ ਜਿਹੜੀ ਹੈ ਉਹਨੂੰ ਸਹੂਲਤਾਂ ਮੁਹੱਈਆ ਕੀਤੀਆਂ ਜਾਣ ਔਰ ਜਿਹੜੀਆਂ ਦਰਪੇਸ਼ ਸਮੱਸਿਆਵਾਂ ਨੇ ਉਹਨਾਂ ਦਾ ਸਮਾਧਾਨ ਕੀਤਾ ਜਾਏ। ਮੈਨੂੰ ਬਹੁਤ ਲੰਬਾ ਟਾਈਮ ਸਿਆਸਤ ਵਿੱਚ ਰਹਿਣ ਦਾ ਮਿਲਿਆ। ਮੈਂ ਇੱਕ ਇੱਕ ਸਮੱਸਿਆ ਨੂੰ ਜਾਣਨਾ ਔਰ ਮੈਂ ਉਹਦਾ ਹੱਲ ਵੀ ਜਾਣਨਾ, ਔਰ ਅਗਰ ਸਾਡੀ ਪਾਰਟੀ ਪਾਵਰ ਚ ਆਏਗੀ, ਮੇਰੇ ਕੋਲ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਗਵਰਨਮੈਂਟ ਦੇ ਸਾਹਮਣੇ ਰੱਖਾਂਗਾ ਤਾਂ ਕਿ ਅਸੀਂ ਇੱਕ ਨਵੇਂ ਪੰਜਾਬ ਦੀ ਤਾਮੀਰ ਕਰੀਏ, ਇਹ ਨਿਰਮਾਣ ਕਰੀਏ ਔਰ ਲੋਕਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਈਏ, ਔਰ ਇਸ ਜਿਹੜਾ ਤਰੀਕਾਕਾਰ ਹੈ ਪੋਲਿਟਿਕਸ ਦਾ, ਇਹਦੇ ਵਿੱਚ ਵੀ ਬੜਾ ਵੱਡਾ ਪਰਿਵਰਤਨ ਲਿਆਈਏ।
ਪਰ ਆਖਿਰਕਾਰ ਕੀ ਖਾਸ ਹੈ ਆਮ ਆਦਮੀ ਪਾਰਟੀ 'ਚ ਜੋ ਬਾਕੀ ਪਾਰਟੀਆਂ ਦੇ ਵਿੱਚ ਨਹੀਂ ਹੈ, ਜਿਨ੍ਹਾਂ ਤੋਂ ਤੁਸੀਂ ਛੱਡ ਕੇ ਇੱਧਰ ਆਉਣ ਦਾ ਫੈਸਲਾ ਕੀਤਾ?
ਕਿਉਂਕਿ ਪੁਰਾਣੀਆਂ ਪਾਰਟੀਆਂ ਜਿਹੜੀਆਂ ਉਹ ਰੂੜੀਵਾਦੀ ਔਰ ਕੰਜ਼ਰਵੇਟਿਵ ਬਣ ਗਈਆਂ, ਨੋ ਚੇਂਜਰ ਨੇ, ਹਾਲਾਤ ਦੇ ਮੁਤਾਬਕ ਉਹ ਬਦਲਣਾ ਨਹੀਂ ਚਾਹੁੰਦੀਆਂ। ਪੰਜਾਬ ਦੇ ਅੰਦਰ ਸਾਨੂੰ ਲੋੜ ਹੈ ਇੰਡਸਟਰੀ ਦੀ, ਸਾਡੇ ਪੰਜਾਬ 'ਚੋਂ ਇੰਡਸਟਰੀ ਖਤਮ ਹੋ ਗਈ, ਸਾਡਾ ਵਪਾਰ ਜਿਹੜਾ ਉਹ ਕਰੀਬ ਤਬਾਹ ਹੋ ਗਿਆ। ਅਸੀਂ ਪ੍ਰਸ਼ਾਸਨਿਕ ਸੁਧਾਰ ਜਿਹੜੇ ਬੜੀ ਤੇਜ਼ ਗਤੀ ਦੇ ਨਾਲ ਲਿਆਉਣੇ ਚਾਹੀਦੇ ਸੀ, ਅਸੀਂ ਨਹੀਂ ਲਿਆ ਸਕੇ। ਤੋ ਕਿਉਂਕਿ ਜਿਹੜੀ ਆਮ ਪਾਰਟੀ ਹੈ ਉਹਦੀ ਰਾਏ ਹੈ ਕਿ ਅਸੀਂ ਵਕਤ ਦੇ ਨਾਲ ਚੱਲੀਏ ਔਰ ਸਾਰੇ ਮੁਲਕ ਦੇ ਅੰਦਰ ਇਹ ਸੁਧਾਰ ਜਿਹੜੇ ਹੈ ਉਹ ਲਿਆਈਏ।
ਆਮ ਆਦਮੀ ਪਾਰਟੀ ਤੇ ਵੀ ਇਲਜ਼ਾਮ ਲੱਗਦੇ ਨੇ ਕਿ ਪੈਸੇ ਲੈ ਕੇ ਟਿਕਟਾਂ ਦਿੱਤੀਆਂ ਜਾਂਦੀਆਂ। ਕੀ ਤੁਹਾਡੀ ਵੀ ਪਾਰਟੀ ਦੇ ਨਾਲ ਕੋਈ ਡੀਲ ਹੋਈ ਹੈ? ਕਿਉਂਕਿ ਹਾਲੇ ਤੱਕ ਤੁਸੀਂ ਪਾਰਟੀ 'ਚ ਜੁਆਇਨਿੰਗ ਵੀ ਨਹੀਂ ਕੀਤੀ ਔਰ ਤੁਹਾਨੂੰ ਪਹਿਲਾਂ ਹੀ ਉਮੀਦਵਾਰ ਐਲਾਨ ਦਿੱਤਾ ਗਿਆ।
ਦੇਖੋ, ਗੱਲ ਇਹ ਹੈ, ਮੇਰੇ ਨਾਲ ਤੇ ਕੋਈ ਗੱਲ ਨਹੀਂ ਹੋਈ। ਮੈਂ ਆਇਆ, ਮੈਂ ਪ੍ਰੋਫੈਸਰ, ਨਾ I can afford, ਨਾ ਮੇਰੇ ਕੋਲ ਕਿਸੇ ਡਿਮਾਂਡ ਕੀਤੀ ਹੈ। ਮੈਂ ਇੰਨੇ ਇਲੈਕਸ਼ਨ ਲੜਿਆ ਕਾਂਗਰਸ ਪਾਰਟੀ ਦੇ ਅੰਦਰ, ਕਦੀ ਕਿਸੇ ਨੇ ਨਾ ਪੈਸਾ ਮੇਰੇ ਕੋਲੋਂ ਮੰਗਿਆ, ਨਾ ਮੈਂ ਕਿਸੇ ਕੋਲੋਂ ਲਿਆ, ਔਰ ਮੈਂ ਸ਼ਹਿਰੀਆਂ ਦੀ ਮਦਦ ਨਾਲ ਹੀ ਇਲੈਕਸ਼ਨ ਲੜਦਾ ਰਿਹਾ। ਐਤਕੀ ਮੇਰਾ ਜਿਹੜਾ ਇਲੈਕਸ਼ਨ ਹੈ, ਸੈਂਟਰਲ ਕਾਂਸਟੀਚੁਐਂਸੀ ਦੇ ਦੋਸਤ ਜਿਹੜੇ ਆ ਔਰ ਮੇਰੇ ਮਿੱਤਰ ਔਰ ਆਮ ਲੋਕ ਜਿਹੜੇ ਉਹ ਹੀ ਲੜਨਗੇ, ਉਹ ਹੀ ਸਭ ਕੁਝ ਕਰਦੇ ਹੈ। ਇਸ ਕਰਕੇ ਮੈਨੂੰ ਇਹਦਾ ਬਾਰੇ ਨਾ ਕਿਸੇ ਤਰ੍ਹਾਂ ਦਾ ਗਿਆਨ ਹੈ, ਨਾ ਮੈਂ ਕਹਿਣਾ ਕਿ ਕਿਸੇ ਨੇ ਕੁਝ ਲਿਆ ਕਿਸੇ ਕੋਲੋਂ।
ਜਿਸ ਹਲਕੇ 'ਚ ਤੁਸੀਂ ਚੋਣ ਲੜਨ ਜਾ ਰਹੇ ਹੋ, ਉੱਥੋਂ ਹੀ ਤੁਸੀਂ ਕਈ ਵਾਰ ਐਮਐਲਏ ਬਣੇ ਔਰ ਜਦੋਂ ਪਿਛਲੀ ਵਾਰ ਤੁਹਾਨੂੰ ਟਿਕਟ ਨਹੀਂ ਦਿੱਤੀ ਗਈ ਤਾਂ ਓਮ ਪ੍ਰਕਾਸ਼ ਸੋਨੀ ਨੂੰ ਉੱਥੋਂ ਮੈਦਾਨ 'ਚ ਉਤਾਰਿਆ ਗਿਆ, ਜਿਸ ਤੋਂ ਬਾਅਦ ਤੁਹਾਡੀ ਨਾਰਾਜ਼ਗੀ ਸ਼ੁਰੂ ਹੋਈ ਪਾਰਟੀ ਨਾਲ। ਇਸ ਵੇਲੇ ਹਾਲੇ ਬੀਜੇਪੀ ਵੱਲੋਂ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ। ਤੁਹਾਡਾ ਮੁੱਖ ਮੁਕਾਬਲਾ ਕਿਸ ਉਮੀਦਵਾਰ ਦੇ ਵਿੱਚ ਹੈ? ਜੇਕਰ ਕਾਂਗਰਸ ਦੀ ਗੱਲ ਕਰੀਏ ਓਮ ਪ੍ਰਕਾਸ਼ ਸੋਨੀ, ਜਾਂ ਫਿਰ ਭਾਜਪਾ ਦਾ ਜੇਕਰ ਉਮੀਦਵਾਰ ਐਲਾਨਿਆ ਜਾਂਦਾ ਤਰੁਣ ਚੁੱਘ ਨੂੰ, ਤਾਂ ਤੁਹਾਡਾ ਸਭ ਤੋਂ ਵੱਡਾ ਜਿਹੜਾ ਸਿਆਸੀ ਮੁਕਾਬਲਾ ਕਿਹਦੇ ਨਾਲ ਹੋਣ ਵਾਲਾ?
ਦੇਖੋ, ਮੇਰੀ ਲੜਾਈ ਸ਼੍ਰੀ ਓਮ ਪ੍ਰਕਾਸ਼ ਸੋਨੀ ਨਾਲ ਹੋਏਗੀ, ਕਿਉਂਕਿ ਉਸ ਆਦਮੀ ਨੇ 20 ਸਾਲ ਤੋਂ ਲਗਾਤਾਰ ਉਹ ਅਸੈਂਬਲੀ ਦਾ ਮੈਂਬਰ ਰਿਹਾ। ਇੱਕ ਦਿਨ, ਇੱਕ ਸਕਿੰਟ ਵੀ ਕਦੀ ਲੋਕਾਂ ਦੇ ਜਜ਼ਬਾਤ ਦੀ ਤਰਜਮਾਨੀ ਕਰਨ ਵਾਸਤੇ ਹਾਊਸ 'ਚ ਉਹਨੇ ਇੱਕ ਸ਼ਬਦ ਨਹੀਂ ਕਿਹਾ, ਔਰ ਨਾ ਉਹਦਾ 20 ਸਾਲਾਂ 'ਚ ਕੋਈ ਲੰਮਾ ਚੌੜਾ ਰਿਕਾਰਡ ਰਿਹਾ। ਜਿਸ ਵੇਲੇ ਮੇਅਰ ਸਨ, ਉਸ ਵੇਲੇ ਜ਼ਰੂਰ ਉਹਨਾਂ ਨੇ ਕੰਮ ਕੀਤੇ, ਪਰ ਉਸ ਤੋਂ ਬਾਅਦ ਸਵਾਏ ਐਮਐਲਏ ਬਣਨ ਤੋਂ ਕਦੀ ਉਹਨਾਂ ਵਿਚਾਰ ਹੀ ਨਹੀਂ ਕੀਤਾ ਕਿ ਕਿਸ ਤਰ੍ਹਾਂ ਪੰਜਾਬ ਜਿਹੜਾ ਹੈ ਇਸ ਨੂੰ ਅੱਗੇ ਲਿਜਾਇਆ ਜਾ ਸਕਦਾ ਹੈ। ਤੋ ਮੈਂ ਇਹ ਸਮਝਣਾ ਕਿ ਅਸੀਂ ਇਹ ਸਾਰੀਆਂ ਗੱਲਾਂ ਲੋਕਾਂ ਦੇ ਸਾਹਮਣੇ ਰੱਖਾਂਗੇ, ਲੋਕ ਸਾਡੀਆਂ ਗੱਲਾਂ ਨੂੰ ਪਸੰਦ ਕਰਨਗੇ, ਕਿਉਂਕਿ ਅਸੀਂ ਤਬਦੀਲੀ ਲਿਆਉਣਾ ਚਾਹੁੰਦੇ ਹਾਂ, ਇੱਕ ਚੰਗਾ ਜੀਵਨ ਬਣੇ, ਇੱਕ ਚੰਗਾ ਸੁਧਾਰ ਹੋਵੇ, ਪ੍ਰਸ਼ਾਸਨਿਕ ਸੁਧਾਰ ਹੋਵੇ, ਆਰਥਿਕ ਸੁਧਾਰ ਹੋਵੇ।
ਆਮ ਆਦਮੀ ਪਾਰਟੀ ਪੰਜਾਬ 'ਚ ਦੋ ਮੁੱਦੇ ਲੈ ਕੇ ਚੋਣ ਲੜ ਰਹੀ ਹੈ, ਕਰਪਸ਼ਨ ਤੇ ਡਰੱਗ। ਓਮ ਪ੍ਰਕਾਸ਼ ਸੋਨੀ ਦੇ ਖਿਲਾਫ ਐਸੀਆਂ ਕਿਹੜੀਆਂ ਗੱਲਾਂ ਨੇ ਜਿਹੜੀਆਂ ਤੁਸੀਂ ਹਲਕੇ 'ਚ ਜਾ ਕੇ ਲੋਕਾਂ ਨੂੰ ਸਟੇਜਾਂ ਤੇ ਜਾ ਕੇ ਕਹੋਗੇ?
ਦੇਖੋ, ਓਮ ਪ੍ਰਕਾਸ਼ ਸੋਨੀ ਪੁਰਾਣਾ ਮੇਅਰ ਹੈ ਸਾਡਾ, ਮੈਂ ਉਹਦਾ ਇਹਤਰਾਮ ਕਰਨਾ, ਪਰ ਐਜ਼ ਐਨ ਐਮਐਲਏ ਉਹਦਾ ਕੋਈ ਕੰਟਰੀਬਿਊਸ਼ਨ ਸਾਡੀ ਕੰਸਟੀਚੁਐਂਸੀ ਜਾਂ ਪਰਲੇ ਪਾਸੇ ਨਹੀਂ ਰਿਹਾ। ਤੋ ਡਰੱਗ ਦਾ ਜਿੱਥੋਂ ਤੱਕ ਮਸਲਾ ਹੈ, ਪੰਜਾਬ ਸਭ ਤੋਂ ਜ਼ਿਆਦਾ ਪੰਜਾਬ ਦਾ ਨੁਕਸਾਨ ਹੋਇਆ। ਪਹਿਲੇ ਅਫੀਮ ਦਾ ਸੀ, ਉਸ ਤੋਂ ਬਾਅਦ ਸਮੈਕ ਆ ਗਈ, ਬਾਕੀ ਨਸ਼ੇ ਆ ਗਏ। ਔਰ ਹਾਈ ਕੋਰਟ ਦੇ ਅੰਦਰ ਡੀਜੀਪੀ, ਡਾਇਰੈਕਟਰ ਜਨਰਲ ਪੁਲਿਸ ਨੇ ਕੁਝ ਬੰਦਿਆਂ ਦੇ ਨਾਂ ਲਿਖ ਕੇ ਦਿੱਤੇ ਹੈ ਕਿ ਇਹ ਜਿਹੜੇ ਹੈ ਡਰੱਗ ਸਮਗਲਰ ਨੇ, ਇਹਨਾਂ ਦੀ ਇਨਕੁਆਇਰੀ ਕਰਵਾਈ ਜਾਏ। ਤੋ ਇਹ ਫਾਈਲ ਜਿਹੜੀ ਹੈ ਉਹ ਗਵਰਨਮੈਂਟ ਪੰਜਾਬ ਕੋਲ ਵੀ ਹੈ, ਕਿਉਂਕਿ ਗਵਰਨਮੈਂਟ ਪੰਜਾਬ ਨੇ ਇਹਦੀ ਇਨਕੁਆਇਰੀ ਨਹੀਂ ਕਰਾਈ। ਤੋ ਮੈਂ ਸਮਝਣਾ ਕਿ ਇਹਦੀ ਇੰਪਾਰਸ਼ਲ ਇਨਕੁਆਇਰੀ ਹੋਣੀ ਚਾਹੀਦੀ ਹੈ, ਚਾਹੇ ਕੋਈ ਪੋਲੀਟੀਕਲ ਆਦਮੀ ਹੈ, ਚਾਹੇ ਨਾਨ ਪੋਲੀਟੀਕਲ ਹੈ। ਜਿਹੜਾ ਆਦਮੀ ਜਿਹੜੀ ਪੈਡਲਰ ਹੈ ਜਾਂ ਸਮਗਲਰ ਹੈ ਸਮੈਕ ਦਾ, ਉਸ ਨੂੰ ਅਰੈਸਟ ਕੀਤਾ ਜਾਏ, ਤਾਂ ਕਿ ਇੱਕ ਚੰਗੇ ਯੂਥ ਜਿਹੜਾ ਸਵਸਥ ਸਮਾਜ ਅਸੀਂ ਉਸ ਦਾ ਨਿਰਮਾਣ ਕਰ ਸਕੀਏ।
ਤੁਸੀਂ ਜਿਸ ਕਾਂਗਰਸ ਪਾਰਟੀ 'ਚ ਆਪਣੀ ਜ਼ਿੰਦਗੀ ਦਾ ਜ਼ਿਆਦਾ ਸਮਾਂ ਬਿਤਾਇਆ, ਉਸ ਪਾਰਟੀ ਦੇ ਖਿਲਾਫ ਜਦੋਂ ਤੁਸੀਂ ਸਟੇਜਾਂ ਤੇ ਜਾ ਕੇ ਬੋਲੋਗੇ, ਤੁਸੀਂ ਸਮਝਦੇ ਹੋ ਕਿ ਲੋਕ ਉਸ ਨੂੰ ਗੰਭੀਰਤਾ ਦੇ ਨਾਲ ਸੁਣਨਗੇ?
ਕਾਂਗਰਸ ਪਾਰਟੀ ਹਮੇਸ਼ਾ ਸੈਕੂਲਰ ਰਹੀ ਹੈ, ਸਭ ਨਾਲ ਪਿਆਰ ਕਰਦੀ ਰਹੀ ਹੈ, ਔਰ ਆਪ ਵੀ ਸੈਕੂਲਰ ਪਾਰਟੀ ਹੈ, ਸਾਰਿਆਂ ਧਰਮਾਂ ਦਾ ਇਹ ਇਹਤਰਾਮ ਕਰਦੀ ਹੈ। ਇਸ ਕਰਕੇ ਮੈਂ ਕੋਈ ਲੰਮਾ ਚੌੜਾ ਇਸ ਦੇ ਵਿੱਚ ਫਰਕ ਨਹੀਂ ਸਮਝਦਾ। ਇਹ ਕਈ ਚੀਜ਼ਾਂ ਐਸੀਆਂ ਹੁੰਦੀਆਂ ਜਿਹੜੀਆਂ ਸੁਧਾਰ ਸਾਨੂੰ ਸਾਡੇ ਮਨਾਂ ਚ ਆਉਂਦਾ ਹੈ ਕਿ ਲਿਆਉਣਾ ਚਾਹੀਦਾ। ਮੈਂ ਉਹਦੇ ਵਾਸਤੇ ਇਹ ਸਾਰਾ ਸਮਰਥਨ ਆਪ ਜੀ ਨੂੰ ਦਿੱਤਾ।
ਇੱਕ ਆਖਰੀ ਸਵਾਲ, ਜਿੰਨੀ ਵਾਰ ਵੀ ਇਲੈਕਸ਼ਨ ਲੜੇ ਤੁਹਾਡੇ ਮੁਕਾਬਲੇ ਲక్ష్ਮੀ ਕਾਂਤਾ ਚਾਵਲਾ ਜੀ ਹੁੰਦੇ ਸੀ, ਇਸ ਵਾਰੀ ਉਹ ਇਲੈਕਸ਼ਨ 'ਚ ਨਹੀਂ ਆਉਣਗੇ, ਇਹ ਤੁਹਾਡੇ ਲਈ ਕਿੱਦਾਂ ਦਾ ਅਨੁਭਵ ਰਹਿਣ ਵਾਲਾ ਹੈ?
ਦੇਖੋ, ਮੈਂ ਔਰ ਭੈਣ ਲక్ష్ਮੀ ਕਾਂਤਾ 30 ਸਾਲ ਆਹਮਣੇ ਸਾਹਮਣੇ ਰਹੇ। ਮੈਂ ਕਦੀ ਉਹਨਾਂ ਦੀ ਸ਼ਾਨ ਦੇ ਖਿਲਾਫ ਗੱਲ ਨਹੀਂ ਕੀਤੀ, ਉਹਨਾਂ ਕਦੀ ਮੇਰੇ ਤੇ ਜ਼ਾਤੀ ਹਮਲਾ ਨਹੀਂ ਕੀਤਾ। ਇਹ ਸਿਆਸਤ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ, ਪਰ ਅਸੀਂ ਬੜੀ ਇੱਜ਼ਤ ਦੇ ਨਾਲ ਇਲੈਕਸ਼ਨ ਲੜਦੇ ਰਹੇ ਹਾਂ। ਹਾਰ ਜਿੱਤ ਤੇ ਲੋਕਾਂ ਨੇ ਫੈਸਲਾ ਕਰਨਾ ਹੁੰਦਾ, ਪਰ ਇਸ ਵਾਰੀ ਇਹ ਤ੍ਰਿਕੋਣੀ ਲੜਾਈ ਬਣੀ ਹੈ, ਜਿਹਦੇ 'ਚ ਸ਼੍ਰੀ ਤਰੁਣ ਚੁੱਘ ਵੀ ਨੇ, ਕਿਉਂਕਿ ਮੈਂ DAV college ਪੜ੍ਹਾਉਂਦਾ ਰਿਹਾ ਬੜਾ ਲੰਬਾ ਸਮੇਂ, ਉਹ ਸਾਡੇ ਕੋਲ ਪੜ੍ਹਦੇ ਰਹੇ ਨੇ, ਉਹਨਾਂ ਆਪਣੇ ਇਲਾਕੇ 'ਚ ਕੰਮ ਕੀਤਾ ਔਰ ਪਰ ਉਹਨਾਂ ਨੂੰ ਕਦੀ ਅਸੈਂਬਲੀ 'ਚ ਅਜੇ ਜਾਣ ਦਾ ਮੌਕਾ ਨਹੀਂ ਮਿਲਿਆ, ਤੇ ਇਸ ਕਰਕੇ ਉਹਨਾਂ ਨੂੰ ਕੁਛ ਕਹਿਣ ਦੀ ਲੋੜ ਨਹੀਂ ਪੈਂਦੀ। ਲੜਾਈ ਉਸ ਆਦਮੀ ਵਾਸਤੇ ਹੈ ਜਿਹਨੂੰ ਇੰਨਾ ਲੰਬਾ ਸਫ਼ਰ ਮਿਲਿਆ ਹੋਵੇ ਸੇਵਾ ਕਰਨ ਦਾ ਔਰ ਉਹਨੇ ਕੀਤਾ ਹੀ ਕੁਛ ਨਾ ਹੋਵੇ। ਇਸ ਕਰਕੇ ਐਸੇ ਲੋਕ ਜਿਨ੍ਹਾਂ ਕੋਈ ਕੰਟਰੀਬਿਊਟ ਨਹੀਂ ਕਰਨਾ, ਉਹਨਾਂ ਦੀ ਲੋੜ ਨਹੀਂ, ਤੇ ਤਾਂ ਹੀ ਅਸੀਂ ਚੰਗਾ ਸਮਾਜ ਬਣਾਵਾਂਗੇ ਜੇ ਅਸੈਂਬਲੀ 'ਚ ਵੀ ਕੋਈ ਜਾ ਕੇ ਕੰਟਰੀਬਿਊਟ ਕਰਾਂ।
ਆਮ ਆਦਮੀ ਪਾਰਟੀ ਦੇ ਉਹ ਲੋਕ ਜਿਨ੍ਹਾਂ ਨੇ ਪਾਰਟੀ ਨੂੰ ਇੱਥੋਂ ਤੱਕ ਖੜਾ ਕਰਨ 'ਚ ਇੱਕ ਵੱਡਾ ਰੋਲ ਨਿਭਾਇਆ, ਪਾਰਟੀ ਦੇ ਨਾਲ ਸ਼ੁਰੂ ਤੋਂ ਜੁੜੇ ਨੇ, ਹੁਣ ਤੁਹਾਨੂੰ ਪੈਰਾਸ਼ੂਟ ਰਾਹੀਂ ਉਤਾਰ ਦਿੱਤਾ ਗਿਆ, ਤੁਸੀਂ ਨਹੀਂ ਸਮਝਦੇ ਕਿ ਇਸ ਚੀਜ਼ ਦਾ ਵਿਰੋਧ ਵੀ ਹੋ ਸਕਦਾ ਪਾਰਟੀ ਦੇ ਵਿੱਚ?
ਦੇਖੋ, ਗੱਲ ਇਹ ਹੈ ਕਿ ਉਹ ਵੀ ਸਾਡੇ ਬੱਚੇ ਭਰਾਵਾਂ ਦੇ ਸਮਾਨ ਹਨ। ਮੈਂ ਉਹਨਾਂ ਦਾ ਵੀ ਤਹਿ ਦਿਲ ਨਾਲ ਸ਼ੁਕਰੀਆ ਅਦਾ ਕਰਨਾ ਜਿਨ੍ਹਾਂ ਨੇ ਪਿਛਲੇ 3-4 ਸਾਲ ਤੋਂ ਮਿਹਨਤ ਕਰਕੇ ਆਪ ਪਾਰਟੀ ਦੀ ਬੁਨਿਆਦ ਜਿਹੜੀ ਹੈ ਸਾਡੇ ਇੱਥੇ ਰੱਖੀ। ਮੈਂ I will meet them ਔਰ ਉਹਨਾਂ ਦੇ ਨਾਲ ਮੈਂ ਸਾਰੀ ਬਹਿ ਕੇ ਗੱਲ ਕਰਾਂਗਾ। ਉਹਨਾਂ ਨੂੰ ਉਸੇ ਤਰ੍ਹਾਂ ਇੱਜ਼ਤ ਅਸੀਂ ਦਿਆਂਗੇ ਜਿਸ ਤਰ੍ਹਾਂ ਬਾਕੀ ਸਾਡੇ ਦੋਸਤ ਹਨ।
ਇਹ ਹਨ ਪ੍ਰੋਫੈਸਰ Darbari Lal, ਜਿਨ੍ਹਾਂ ਨੇ ਪਹਿਲਾਂ ਕਾਂਗਰਸ ਦਾ ਹੱਥ, ਉਸ ਤੋਂ ਬਾਅਦ ਭਾਜਪਾ ਦਾ ਫੁੱਲ ਤੇ ਹੁਣ ਆਮ ਆਦਮੀ ਪਾਰਟੀ ਦਾ ਝਾੜੂ ਫੜਿਆ। ਔਰ ਇਹਨਾਂ ਦਾ ਕਹਿਣਾ ਕਿ ਜੋ ਮੁੱਖ ਮੁਕਾਬਲਾ ਉਹਨਾਂ ਦਾ ਓਮ ਪ੍ਰਕਾਸ਼ ਸੋਨੀ ਦੇ ਵਿਚਾਲੇ ਰਹਿਣ ਵਾਲਾ ਹੈ, ਕਿਉਂਕਿ ਓਮ ਪ੍ਰਕਾਸ਼ ਸੋਨੀ ਨੂੰ ਜਦੋਂ ਟਿਕਟ ਦਿੱਤੀ ਗਈ ਤਾਂ ਉਸ ਤੋਂ ਬਾਅਦ ਹੀ ਇਹਨਾਂ ਦੀ ਕਾਂਗਰਸ ਦੇ ਨਾਲ ਨਾਰਾਜ਼ਗੀ ਸ਼ੁਰੂ ਹੋਈ ਔਰ ਫਿਰ ਇਹਨਾਂ ਨੇ ਭਾਜਪਾ ਦੇ ਵਿੱਚ ਜਾਣ ਦਾ ਫੈਸਲਾ ਲਿਆ ਅਤੇ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣ ਕੇ ਅੰਮ੍ਰਿਤਸਰ ਦੇ ਕੇਂਦਰੀ ਹਲਕੇ ਤੋਂ ਚੋਣ ਲੜਨ ਦੀ ਤਿਆਰੀ ਕਰ ਰਹੇ ਹਨ। ਰਾਜੀਵ ਸ਼ਰਮਾ, ABP Sanjha, Amritsar.